ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Jang Singh, ਅਮਲੋਹ ਰੋਡ, ਖੰਨਾ। ਸਾਡੇ ਕੋਲ ਪੇਸ਼ੈਂਟ ਆਏ ਸੀਗੇ ਜੀ ਰਾਜਦੀਪ ਕੌਰ ਪਟਿਆਲੇ ਤੋਂ। ਇਹਨਾਂ ਦੇ ਵਿਆਹ ਨੂੰ ਲਗਭਗ ਗਿਆਰਾਂ ਸਾਲ ਹੋ ਗਏ ਸੀ। ਗਿਆਰਾਂ ਸਾਲ ਤੋਂ ਇਹ ਪ੍ਰੈਗਨੈਂਸੀ ਵਾਸਤੇ ਟਰਾਈ ਕਰ ਰਹੇ ਸੀ, ਇਹਨਾਂ ਦੇ ਬੱਚਾ ਨਹੀਂ ਹੋ ਰਿਹਾ ਸੀਗਾ। ਪਤਾ ਨਹੀਂ ਇਹਨਾਂ ਨੇ ਵਿਚਾਰਿਆਂ ਨੇ ਕਿੰਨੀਆਂ ਕੁ ਦਵਾਈਆਂ ਖਾਧੀਆਂ, ਕਿੰਨੇ ਕੁ ਹਸਪੀਟਲਾਂ ਕੋਲ ਗਏ, ਕੋਈ ਹਿਸਾਬ ਨਹੀਂ। ਤੇ ਸਾਡੇ ਕੋਲ ਇਹ ਆਏ ਉਨੱਤੀ ਨੌਂ ਦੋ ਹਜ਼ਾਰ ਤੇਈ ਨੂੰ। ਲਗਭਗ ਛੇ ਸੱਤ ਮਹੀਨੇ ਦਾ ਇਲਾਜ ਹੋ ਗਿਆ ਇਹਨਾਂ ਇਹਨਾਂ ਦਾ ਚੱਲਦੇ। ਤੇ ਜਿਵੇਂ ਜਿਵੇਂ ਅਸੀਂ ਦੱਸਿਆ, ਉਵੇਂ ਉਵੇਂ ਇਹਨਾਂ ਨੇ ਦਵਾਈ ਖਾਧੀ, ਪਰਹੇਜ਼ ਵੀ ਪੂਰਾ ਰੱਖਿਆ। ਜਿਵੇਂ ਕਈ ਡਾਕਟਰ ਅਹ, ਇਲਾਜ ਤਾਂ ਸ਼ੁ- ਸ਼ੁਰੂ ਕਰ ਦਿੰਦੇ ਆ ਪਰ ਪਰਹੇਜ਼ ਨਹੀਂ ਦੱਸਦੇ। ਜਿਨ੍ਹਾਂ ਦੇ ਬੀਬੀਆਂ ਦੇ ਬੱਚਾ ਨਹੀਂ ਹੁੰਦਾ, ਉਹਨਾਂ ਦੇ ਦੋ ਤਿੰਨ ਪਰਹੇਜ਼ ਹੁੰਦੇ ਆ ਕਿ ਫ੍ਰਿਜ ਵਿੱਚ ਰੱਖਿਆ ਹੋਇਆ ਆਟਾ ਨਹੀਂ ਖਾਣਾ ਜਾਂ ਚਾਵਲ ਨਹੀਂ ਖਾਣੇ, ਕਿਉਂਕਿ ਚਾਵਲ ਬੈ ਨੇ, ਚਾਵਲਾਂ ਦੀ ਵਜ੍ਹਾ ਦੇ ਨਾਲ ਸਿਸਟ, ਰਸੌਲੀਆਂ ਜਾਂ ਫਾਈਬਰਾਇਡ ਵਗੈਰਾ ਬਣ ਜਾਂਦੇ ਨੇ। ਇਸੇ ਤਰ੍ਹਾਂ ਸਾਡੇ ਕੋਲ ਇੱਕ ਬਹੁਤ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੀ ਗੱਲ ਹੈ ਕਿ ਦਿੱਲੀ ਤੋਂ ਪੇਸ਼ੈਂਟ ਆਇਆ ਸੀ, ਉਹਨੇ ਸੱਤ ਵਾਰ ਆਈਵੀਐਫ ਕਰਾ ਲਿਆ ਸੀਗਾ ਤੇ ਸਾਡੀ ਮੈਡੀਸਨ ਨਾਲ ਉਹਨਾਂ ਦੇ ਬੱਚਾ ਹੋ ਗਿਆ। ਠੀਕ ਹੈ, ਨੇ ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਕਿ ਜਿਨ੍ਹਾਂ ਦੀ ਤੀਹ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਏਜ ਹੈ, ਤੁਹਾਡੀ ਕਿੰਨੀ ਉਮਰ ਹੈ?
ਬੱਤੀ ਸਾਲ।
ਇਹਨਾਂ ਦੀ ਬੱਤੀ ਇਅਰ ਆ। ਜਿਵੇਂ ਬੱਤੀ ਸਾਲ ਆ, ਪੱਚੀ ਸਾਲ ਆ, ਅਠਾਈ ਸਾਲ ਆ, ਪੈਂਤੀ ਸਾਲ, ਚਾਲੀ ਸਾਲ, ਇਸ ਏਜ ਦੇ ਵਿੱਚ ਆਈਵੀਐਫ ਕਰਾਉਣ ਦੀ ਕੋਈ ਲੋੜ ਨਹੀਂ। ਠੀਕ ਹੈ ਜੀ। ਇਹਨਾਂ ਨੇ ਗਿਆਰਾਂ ਸਾਲ ਬਾਅਦ ਕਨਸੀਵ ਕੀਤਾ ਸਾਡੀ ਦਵਾਈ ਨਾਲ। ਆ ਦੇਖੋ, ਆ ਪ੍ਰੈਗਨੈਂਸੀ ਸਲਿੱਪਾਂ ਵੀ ਸਾਡੇ ਕੋਲ ਨੇ। ਮਾੜੇ ਵੀਡੀਓ ਅੱਗੇ ਕਰ ਲਿਓ। ਇੱਕ ਦੇ ਵਿੱਚ ਆਇਆ ਹੈ ਵੀਕਲੀ ਪੋਜ਼ਿਟਿਵ, ਦੂਜੇ ਵਿੱਚ ਆਇਆ ਹੈ ਸਟਰੋਂਗਲੀ ਪੋਜ਼ਿਟਿਵ। ਠੀਕ ਹੈ ਜੀ। ਤੇ ਬਾਕੀ ਸੁਣੋ ਇਹਨਾਂ ਦੀ ਆਪਣੀ ਜ਼ੁਬਾਨੀ ਕਿ ਕਿੱਦਾਂ ਇਹਨਾਂ ਨੇ ਮਿਹਨਤ ਕੀਤੀ, ਕਿੱਦਾਂ ਸਾਡੇ ਕੋਲ ਆਏ ਤੇ ਕਿਸ ਤਰ੍ਹਾਂ ਇਹਨਾਂ ਦੀ ਜਿਹੜਾ ਖੁਸ਼ੀ ਆ ਉਹ ਇਹਨਾਂ ਦੇ ਚਿਹਰੇ ਤੋਂ ਝਲਕਦੀ ਪਈ ਆ। ਦੱਸੋ ਜੀ।
ਸਾਨੂੰ ਬਹੁਤ ਸਾਲ ਹੋ ਗਏ ਸੀ ਮੈਰਿਜ ਹੋਈ ਨੂੰ, ਸਾਡੇ ਨੂੰ ਗਿਆਰਾਂ ਸਾਲ ਹੋ ਗਏ ਸੀ ਤੇ ਸਾਡੇ ਬੱਚਾ ਨਹੀਂ ਸੀ ਹੋ ਰਿਹਾ। ਅਸੀਂ ਨੇ ਬਹੁਤ ਥਾਂ ਧੱਕੇ ਖਾਧੇ, ਬਹੁਤ ਵੱਡੇ ਹਸਪੀਟਲ, ਬਹੁਤ ਵੈਦਾਂ ਕੋਲ ਜਾ ਕੇ ਆਏ। ਇੱਥੇ ਸਾਨੂੰ ਬਸ ਇੱਕ ਫੇਸਬੁੱਕ ਥਰੂ ਪਤਾ ਲੱਗਿਆ, ਤੋਂ ਪਤਾ ਲੱਗਿਆ ਵੀ ਵੈ- Vaid Jang Singh ਨੇ ਖੰਨੇ, ਵੀ ਉਹਨਾਂ ਤੋਂ ਅਸੀਂ ਦਵਾਈ ਸ਼ੁਰੂ ਕਰੀ। ਨੌਵੇਂ ਮਹੀਨੇ ਅਸੀਂ ਇੱਥੇ ਆਏ ਸੀਗੇ ਸਤੰਬਰ ਦੇ ਵਿੱਚ ਤੇ ਅੱਜ ਸਾਡਾ ਰਿਜ਼ਲਟ ਪੋਜ਼ਿਟਿਵ ਆਇਆ। ਬਹੁਤ ਵਧੀਆ ਨੇ, ਬਹੁਤ ਵਧੀਆ ਨੇਚਰ ਨੇ ਇਹਨਾਂ ਦੇ, ਬਹੁਤ ਵਧੀਆ ਗਾਈਡ ਕਰਦੇ ਨੇ ਸਭ ਨੂੰ। ਅਸੀਂ ਅੱਜ ਸਾਡਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਦੱਸੋ ਮੈਡਮ, ਤੁਸੀਂ ਵੀ ਕਿੰਨੇ ਖੁਸ਼ ਹੋ?
ਬਹੁਤ ਜ਼ਿਆਦਾ।
ਸੋ ਸਾਡਾ ਜੀ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਕਿ ਜੇ ਕੋਈ ਅਹ, ਅਹ, ਜੋੜਾ ਬੇਔਲਾਦ ਹੈ, ਉਹਨਾਂ ਉਹ ਦਵਾਈਆਂ ਖਾ ਕੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਕਈਆਂ ਦਾ ਤਾਂ ਪਹਿਲੇ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਬਣ ਜਾਂਦਾ ਕੰਮ, ਕਈਆਂ ਦਾ ਟਾਈਮ ਲੱਗ ਵੀ ਜਾਂਦਾ। ਜਿਵੇਂ ਅਸੀਂ ਇਹਨਾਂ ਨੂੰ ਤਿੰਨ ਮਹੀਨੇ ਕਿਹਾ ਸੀ ਮੈਡੀਸਨ ਖਾਣ ਨੂੰ, ਪਰ ਇਹਨਾਂ ਦਾ ਛੇ ਸੱਤ ਮਹੀਨੇ ਲੱਗ ਗਏ। ਸੋ ਇਸ ਕਰਕੇ ਅਗਰ ਕੋਈ ਪੇਸ਼ੈਂਟ ਇਦਾਂ ਦਾ ਬੇਔਲਾਦ ਜੋੜਾ ਹੈਗਾ, ਉਹਨਾਂ ਦੀਆਂ ਰਿਪੋਰਟਾਂ ਵੀ ਸਹੀ ਨੇ, ਸਪਰਮ ਵੀ ਸਹੀ ਨੇ, ਕੋਈ ਪੀਸੀਓਡੀ ਵਗੈਰਾ ਨਹੀਂ, ਅਗਰ ਹੈਗੀ ਵੀ ਹੈ ਪੀਸੀਓਡੀ, ਰਸੌਲੀਆਂ ਵਗੈਰਾ, ਉਹਨਾਂ ਦਾ ਵੀ ਇਲਾਜ ਹੈਗਾ। ਤੇ ਸਾਡਾ ਫੋਨ ਨੰਬਰ ਨੋਟ ਕਰ ਲਓ, ਨੌਂ ਨੌਂ ਇੱਕ ਚਾਰ ਛੇ ਤਿੰਨ ਸੱਤ ਦੋ ਜ਼ੀਰੋ ਇੱਕ, Vaid Jang Singh, Amloh road, Khanna.